ਜੀ, ਤੁਸੀਂ ਕਿਰਪਾ ਕਰੋ, ਐਸਾ ਗਿਆਨ ਬਖਸ਼ਿਸ਼ ਕਰੋ ਜਿਹਦੇ ਨਾਲ ਅੰਦਰੋਂ ਹਉਮੈ ਦੀ ਜਿਹੜੀ ਦੀਵਾਰ ਹੈ ਨਾ, ਉਹ ਟੁੱਟ ਜਾਵੇ। ਸਤਿਗੁਰੂ ਜੀ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਿਰਪਾ ਕਰਦੇ ਹਨ। ਜਪਜੀ ਸਾਹਿਬ ਦੇ ਅੰਦਰ ਉਹਨਾਂ ਨੇ ਬਖਸ਼ਿਸ਼ ਕੀਤੀ ਹੈ ਕਿ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਪਾਲ ਕਿਹਾ ਦੀਵਾਰ ਨੂੰ, ਪੜਦੇ ਨੂੰ। ਪਾਤਸ਼ਾਹ ਜੀ, ਕਿਵੇਂ ਸੱਚ ਨਾਲ ਮਿਲਿਆ ਜਾਵੇ ਤੇ ਕਿਵੇਂ ਇਹ ਜਿਹੜੀ ਭਰਮ ਦੀ ਦੀਵਾਰ ਇਹ ਕਿਵੇਂ ਖਤਮ ਹੋਵੇ, ਕਿਉਂਕਿ ਵਿੱਚ ਪੜਦਾ ਹੈ ਤੇ ਭਰਮ ਦੇ ਪਰਦੇ ਦੇ ਪਿੱਛੇ ਅਸੀਂ ਪਰਮੇਸ਼ਰ ਤੋਂ ਦੂਰ ਬੈਠੇ ਹਾਂ। ਐ ਤੇ ਪਰਮੇਸ਼ਰ ਅੰਦਰ ਵਸਿਆ ਹੋਇਆ, ਪਰ ਸਾਨੂੰ ਉਸ ਪਰਦੇ ਦੇ ਕਾਰਨ ਅੰਦਰ ਵਸਦਾ ਪਰਮੇਸ਼ਰ ਨਜ਼ਰ ਨਹੀਂ ਆ ਰਿਹਾ। ਕਿਵੇਂ ਸੱਚ ਨਾਲ ਮਿਲਿਆ ਜਾਵੇ, ਤੁਸੀਂ ਕਿਰਪਾ ਕਰੋ। ਹੁਣ ਪਹਿਲਾਂ ਇਹ ਭਰਮ ਦੀ ਦੀਵਾਰ ਦੂਰ ਹੋਊਗੀ ਤੇ ਤਾਂ ਹੀ ਅੱਗੇ ਜਾ ਕੇ ਦਰਸ਼ਨ ਕਰ ਸਕਾਂਗੇ। ਸਤਿਗੁਰੂ ਜੀ ਨੇ ਅਗਲੀ ਪੰਕਤੀ ਦੇ ਵਿੱਚ ਨਾਲ ਦੇ ਨਾਲ ਹੀ ਬਖਸ਼ਿਸ਼ ਕਰ ਦਿੱਤੀ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਹਦੇ ਹੁਕਮ ਦੇ ਅੰਦਰ ਚੱਲਣਾ, ਉਹਦੀ ਰਜ਼ਾ, ਉਹਦੇ ਭਾਣੇ ਅੰਦਰ ਰਹਿਣਾ, ਬਸ ਇਸੇ ਦੇ ਨਾਲ ਹੀ ਇਹ ਭਰਮ ਭੁਲੇਖਾ ਜਿਹੜਾ ਦੂਰ ਹੋਣਾ ਹੈ। ਤੇ ਇਸ ਦੇ ਜਦੋਂ ਭਰਮ ਭੁਲੇਖੇ ਵਾਲਾ ਪਰਦਾ ਅੰਦਰੋਂ ਚੱਕਿਆ ਗਿਆ ਤੇ ਅੰਦਰ ਵਸਦਾ ਪਰਮੇਸ਼ਰ ਨਜ਼ਰ ਆਵੇਗਾ। ਅਜੇ ਤੱਕ ਪਰਦਾ ਹੈ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਸਾਨੂੰ ਦੋ ਚੀਜ਼ਾਂ ਬਖਸ਼ਿਸ਼ ਕੀਤੀਆਂ, ਇੱਕ ਸੇਵਾ ਤੇ ਇੱਕ ਸਿਮਰਨ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਜਦੋਂ ਤੂੰ ਸੇਵਾ ਕਰੇਗਾ ਤੇ ਅੰਦਰੋਂ ਮਨ ਦੇ ਇਸ ਬਰਤਨ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਵੇਂਗਾ, ਬੰਦਗੀ ਕਰੇਗਾ, ਅੰਦਰੋਂ ਵਿਕਾਰਾਂ ਦੀ ਮੈਲ ਲੱਥਣੀ ਹੈ। ਮਨ ਦੇ ਵਿੱਚ ਨਿਮਰਤਾ ਲਿਆ ਕੇ ਸਤਿਗੁਰੂ ਜੀ ਕਹਿੰਦੇ ਸੇਵਾ ਕਰਨੀ ਹੈ। ਜਦੋਂ ਮਨ ਨਿਮਾਣਾ ਬਣਾ ਕੇ ਸੇਵਾ ਕਰੇਗਾ ਨਾ, ਤਾਂ ਧੰਨ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਫਿਰ ਉਦੋਂ ਗੁਰੂ ਦਾ ਹੱਥ ਤੇਰੇ ਸਿਰ ਤੇ ਹੋਵੇਗਾ।
ਭਾਈ ਲਹਿਣਾ ਜੀ, ਜਿਨ੍ਹਾਂ ਨੂੰ ਬਾਅਦ ਵਿੱਚ ਸਤਿਗੁਰੂ ਜੀ ਨੇ ਗੁਰਤਾ ਗੱਦੀ ਬਖਸ਼ ਕੇ ਅੰਗ ਸੰਗ ਲਾ ਕੇ ਅੰਗਦ ਜੀ ਬਣਾ ਦਿੱਤਾ, ਉਹਨਾਂ ਨੇ ਲੰਮਾ ਸਮਾਂ ਸਤਿਗੁਰੂ ਜੀ ਦੇ ਚਰਨਾਂ 'ਚ ਰਹਿ ਕੇ ਗੁਰੂ ਕੇ ਹੁਕਮ ਨੂੰ ਮੰਨ ਕੇ ਇਹ ਕੁਛ ਸਿੱਖਿਆ ਲਈ। ਹੁਣ ਜੇ ਆਪਾਂ ਨਿਗਾਹ ਮਾਰੀਏ, ਸਤਿਗੁਰੂ ਜੀ ਕਹਿੰਦੇ ਲਹਿਣਿਆ ਆਹ ਕੌਲ ਡਿੱਗ ਪਿਆ, ਗਾਰੇ ਵਿੱਚ ਕੱਢ ਕੇ ਲਿਆ, ਚਿੱਕੜ ਚੋਂ ਕੌਲ ਕੱਢ ਕੇ ਲਿਆਉਣਾ। ਭਾਈ ਲਹਿਣਿਆ ਆਹ ਧਰਮਸ਼ਾਲਾ ਦੀ ਦੀਵਾਰ ਬਣਾਉਣੀ ਹੈ, ਤੂੰ ਬਣਾ। ਬਹੁਤ ਸਾਰੀਆਂ ਇਸ ਤਰ੍ਹਾਂ ਬਰਕਤਾਂ ਬਖਸ਼ਿਸ਼ਾਂ ਕੀਤੀਆਂ। ਤੇ ਉਹ ਇੱਕ ਗੱਲ ਸਮਝਾਉਣਾ ਚਾਹੁੰਦੇ ਸਨ, ਭਾਈ ਲਹਿਣਿਆ ਜੇ ਕੱਲ੍ਹ ਨੂੰ ਤੈਨੂੰ ਲਾਲੋ ਦੇ ਘਰ ਜਾਣਾ ਪਵੇ ਨਾ, ਤੇ ਉਹਦੇ ਪੁਰਾਣੇ ਮੈਲੇ ਵਸਤਰਾਂ ਦੇ ਵਿੱਚੋਂ ਤੈਨੂੰ ਬਦਬੂ ਨਾ ਆਵੇ। ਜੇ ਕੱਲ੍ਹ ਨੂੰ ਤੂੰ ਕਿਤੇ ਲਾਲੋ ਦੇ ਘਰ ਜਾਵੇਂ, ਉਹਦੇ ਰੁੱਖੇ ਪ੍ਰਸ਼ਾਦੇ ਜਿਹੜੇ ਆ ਨਾ, ਉਹਨਾਂ 'ਚ ਵੀ ਤੈਨੂੰ ਅੰਮ੍ਰਿਤ ਵਰਗਾ ਸਵਾਦ ਆਵੇ। ਇਹ ਸਿੱਖਿਆ ਗੁਰੂ ਸਾਹਿਬ ਜੀ ਨੇ ਨਿਮਰਤਾ ਨਾਲ ਸੇਵਾ ਕਰਨ ਦੇ ਵਿੱਚੋਂ ਦਿੱਤੀ ਸੀ। ਚਲੋ ਉੱਥੇ ਤਾਂ ਉਮਰ ਦਾ ਥੋੜ੍ਹਾ ਫਰਕ ਸੀ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਤੇ ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀ ਦਾ ਤਾਂ ਉਮਰ ਦਾ ਵੀ ਬਹੁਤ ਫਰਕ ਸੀ। ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀ ਨੇ ਕਿਹਾ, ਅਮਰਦਾਸ ਆ ਗਾਗਰ ਚੁੱਕ ਤੇ ਪਾਣੀ ਭਰ ਕੇ ਲਿਆ ਗੁਰੂ ਕੇ ਲੰਗਰਾਂ ਵਾਸਤੇ। ਦੂਸਰਾ ਬਚਨ ਕਰ ਦਿੱਤਾ, ਕਹਿਣ ਲੱਗੇ ਸੰਗਤਾਂ ਦੇ ਵਾਸਤੇ ਲੰਗਰ ਤਿਆਰ ਕਰਨਾ, ਜੂਠੇ ਬਰਤਨ ਮਾਂਜਣੇ ਆ, ਝਾੜੂ ਮਾਰਨਾ ਹੈ। ਸਤਿਗੁਰੂ ਜੀ ਉਹ ਨਿਮਰਤਾ ਕੁੱਟ-ਕੁੱਟ ਕੇ ਅੰਦਰ ਭਰਨਾ ਚਾਹੁੰਦੇ ਸਨ ਕਿ ਅਮਰਦਾਸ, ਕੱਲ੍ਹ ਨੂੰ ਜੇ ਤੇਰੇ ਕੋਲੇ ਕੋਈ ਕੋਹੜੀ ਵੀ ਆ ਜਾਵੇ ਨਾ, ਤੇ ਉਸ ਕੋਹੜੀ ਦੇ ਜ਼ਖਮ ਕਰਦਿਆਂ, ਸਾਫ਼ ਕਰਦਿਆਂ ਵੀ ਤੈਨੂੰ ਨਫ਼ਰਤ ਨਾ ਹੋਵੇ। ਕੱਲ੍ਹ ਨੂੰ ਕਿਸੇ ਕੋਹੜੀ ਦਾ ਕੋਹੜ ਦੂਰ ਕਰਨ ਵੇਲੇ, ਰੋਗ ਦੂਰ ਕਰਨ ਵੇਲੇ ਨਾ ਤੈਨੂੰ ਨਫ਼ਰਤ ਨਾ ਹੋਵੇ। ਉੱਥੇ ਵੀ ਤੂੰ ਗੁਰੂ ਕੀ ਸੇਵਾ ਜਾਣ ਕੇ, ਮਨੁੱਖੀ ਸੇਵਾ ਜਾਣ ਕੇ ਉਹ ਸੇਵਾ ਕਰ।
ਤੇ ਸਤਿਗੁਰੂ ਜੀ ਦੀ ਰਹਿਮਤ ਹੋਈ। ਸਤਿਗੁਰੂ ਜੀ ਨੇ ਇੱਕ ਗੱਲ ਕਹੀ ਹੈ, ਕਹਿੰਦੇ ਉਹ ਸੇਵਾ ਪ੍ਰਵਾਨ ਚੜ੍ਹਦੀ ਹੈ ਜਿਹੜੀ ਸੇਵਾ ਸਤਿਗੁਰੂ ਜੀ ਦੇ ਮਨ ਨੂੰ ਚੰਗੀ ਲੱਗੇ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ। ਕਹਿੰਦੇ ਫੇਰ ਬਖਸ਼ਿਸ਼ ਹੁੰਦੀ ਹੈ ਜੇ ਉਹ ਸੇਵਾ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਵੇ। ਹੁਣ ਜੇ ਆਪਾਂ ਨਿਗਾਹ ਮਾਰੀਏ ਨਾ ਤੇ ਭਾਈ ਕਨ੍ਹਈਆ ਜੀ, ਕਿਉਂਕਿ ਸਾਖੀ ਤਾਂ ਬਹੁਤ ਲੰਮੀ ਹੋ ਜਾਣੀ ਹੈ, ਇੰਨੀ ਸੇਵਾ ਕੀਤੀ, ਜਿਹੜੇ ਦੁਸ਼ਮਣ ਸੀ ਨਾ, ਦੁਸ਼ਮਣਾਂ ਵਿੱਚੋਂ ਵੀ ਗੁਰੂ ਕਾ ਮੁਖ ਦਿਸਣ ਲੱਗ ਪਿਆ। ਉਹ ਦੁਸ਼ਮਣਾਂ ਨੂੰ ਵੀ ਪਾਣੀ ਪਿਆ ਰਿਹਾ ਤੇ ਆਪਣਿਆਂ ਨੂੰ ਪਿਆ। ਉਹਦੇ ਅੰਦਰ ਕੋਈ ਜਿਹੜੀ ਮੇਰ ਤੇਰ ਵਾਲੀ ਗੱਲ ਹੀ ਨਹੀਂ ਸੀ। ਅੱਜ ਤਾਂ ਅਸੀਂ ਨਾ ਛੋਟੇ ਹੁੰਦਿਆਂ ਹੀ ਬੱਚਿਆਂ ਨੂੰ ਆਹ ਆਪਣਾ ਤੇ ਆਹ ਬੇਗਾਨਾ ਹੈ ਸ਼ਰੀਕ ਬਣਾ ਦਿੰਦੇ ਹਾਂ। ਮਾਂ ਜਿਹੜੀ ਆ ਉਹ ਕਹੂਗੀ ਤੇਰੇ ਤਾਏ ਦੇ ਪੁੱਤ ਜਿਹੜੇ ਆ ਨਾ ਉਹ ਤੇਰੇ ਸ਼ਰੀਕ ਹੈ, ਬੇਟਾ ਉਹਨਾਂ ਨਾਲ ਨਹੀਂ ਖੇਡਣਾ, ਉਹਨਾਂ ਨਾਲ ਬੋਲਣਾ ਨਹੀਂ। ਤੇਰਾ ਤਾਇਆ ਜਿਹੜਾ ਉਹ ਸ਼ਰੀਕ ਹੈ, ਤੇਰੀ ਭੂਆ ਜਿਹੜੀ ਆ ਉਹ ਆਪਣੇ ਸ਼ਰੀਕ ਆ, ਉਹਦੇ ਉਹਦੇ ਜਿਹੜੇ ਮੁੰਡੇ ਆ ਉਹ ਤੇਰੇ ਸ਼ਰੀਕ ਨੇ। ਤਾਏ ਚਾਚਿਆਂ ਨੂੰ ਆਪਾਂ ਸ਼ਰੀਕ ਬਣਾ ਦਿੰਦੇ ਹਾਂ। ਇੱਕ ਗੱਲ ਦੇਖਿਓ, ਕਦੇ ਵੀ ਮਾਂ ਇਹ ਨਹੀਂ ਕਹੂਗੀ ਜਿਹੜੇ ਤੇਰੇ ਮਾਮੇ ਦੇ ਮੁੰਡੇ ਉਹ ਤੇਰੇ ਸ਼ਰੀਕ ਹੈ। ਕਦੇ ਨਹੀਂ ਕਹੂਗੀ ਜਿਹੜੇ ਤੇਰੇ ਮਾਸੀ ਦੇ ਮੁੰਡੇ ਉਹ ਤੇਰੇ ਸ਼ਰੀਕ ਹੈ। ਸ਼ਰੀਕ ਕਿਹਨਾਂ ਨੂੰ ਕਹੂਗੀ? ਭੂਆ ਦੇ ਮੁੰਡਿਆਂ ਨੂੰ, ਚਾਚੇ ਤਾਏ ਦੇ ਮੁੰਡਿਆਂ ਨੂੰ। ਅਸੀਂ ਨਫ਼ਰਤ ਜਿਹੜੀ ਹੈ ਨਾ ਬੱਚਿਆਂ ਵਿੱਚ ਪਹਿਲਾਂ ਹੀ ਭਰ ਦਿੰਦੇ ਹਾਂ, ਉਹਨਾਂ ਨੂੰ ਇਹ ਗੱਲ ਕੁੱਟ-ਕੁੱਟ ਕੇ ਉਹਨਾਂ ਦੇ ਅੰਦਰ ਭਰ ਜਾਂਦੀ ਹੈ ਕਿ ਆਹ ਸਾਡਾ ਹੈ, ਆਹ ਬੇਗਾਨਾ ਹੈ। ਤੁਸੀਂ ਆਹ ਨਾ ਦੇਖਦੇ ਹੋ ਰੋਜ਼ ਨਾਟਕ ਜੀ, ਕਿਸੇ ਘਰ ਵਾਲੇ ਨੇ ਆਪਣੇ ਧਰਮ ਪਤਨੀ ਨੂੰ ਕਿਹਾ, ਕਹਿਣ ਲੱਗਿਆ ਭਗਵਾਨ ਨੇ ਅੱਜ ਭੈਣ ਆ ਰਹੀ ਹੈ ਤੇ ਉਹਦੇ ਵਾਸਤੇ ਆਪਾਂ ਕੀ ਮੰਗਾਈਏ, ਚਾਹ ਪਾਣੀ ਨਾਲ ਕੀ ਦੇਣਾ। ਉਹ ਕਹਿਣ ਲੱਗੇ ਬਣਾ ਬਣਾ ਲਿਆਉਣਾ ਕੀ ਹੈ, ਇੱਥੋਂ ਦਸ ਰੁਪਈਆਂ ਦੇ ਮਟਰ ਲਿਆ ਕੇ ਦੇ ਦਿਓ, ਚਾਹ ਨਾਲ ਉਹ ਖਵਾ ਦਿਓ। ਉਹ ਥੋੜ੍ਹੀ ਦੇਰ ਬਾਅਦ ਆ ਕੇ ਕਹਿਣ ਲੱਗਿਆ, ਨਫ਼ਰਤ ਦੀ ਗੱਲ ਦੇਖੋ ਤੁਸੀਂ, ਕਹਿਣ ਲੱਗਿਆ ਭਗਵਾਨ ਨੇ ਮੇਰੀ ਭੈਣ ਨਹੀਂ ਆ ਰਹੀ, ਤੁਹਾਡੀ ਭੈਣ ਆ ਰਹੀ ਹੈ।
ਕਹਿਣ ਲੱਗੇ ਫਿਰ ਛੇਤੀ ਜਾਓ, ਸਮੋਸੇ ਲਿਆਓ ਅਤੇ ਪਨੀਰ ਦੇ ਪਕੌੜੇ ਫੜ ਲਿਓ ਅਤੇ ਠੰਡਾ ਫੜ ਲਿਓ। ਹੁਣ ਦੇਖੋ ਕਿੰਨਾ ਫਰਕ ਹੈ। ਹੈ ਭੈਣ, ਉਹਦੀ ਭੈਣ ਆ ਰਹੀ ਹੈ ਅਤੇ ਦਸ ਰੁਪਈਆਂ ਦੇ ਮਟਰ ਫੜ ਲਿਆ। ਜੇ ਆਪਦੀ ਭੈਣ ਆ ਰਹੀ ਹੈ, ਕਿਉਂਕਿ ਹਮੇਸ਼ਾ ਤੁਸੀਂ ਦੇਖੋ, ਜੇ ਮਾਂ ਆ ਗਈ, ਪਿਤਾ ਆ ਗਿਆ, ਭਰਾ ਆ ਗਏ ਪਤੀ ਦੇ, ਤਾਂ ਨਫ਼ਰਤ ਹੈ। ਜੇ ਪਿਓ ਆ ਗਿਆ, ਮਾਂ ਆ ਗਈ, ਭੈਣ ਆ ਗਈ, ਭਰਾ ਆ ਗਿਆ ਇਸਤਰੀ ਦਾ, ਤੇ ਉਹਨਾਂ ਉਦੋਂ ਖੁਸ਼ ਹੈ। ਜੇ ਸਾਡਾ ਕੋਈ ਰਿਸ਼ਤੇਦਾਰ ਆ ਗਿਆ ਇਸਤਰੀ ਦਾ, ਤਾਂ ਉਹ ਖੁਸ਼ ਹੈ। ਜੇ ਕਿਸੇ ਜੋ ਉਹਦੇ ਘਰ ਵਾਲੇ ਦਾ ਕੋਈ ਆ ਗਿਆ ਰਿਸ਼ਤੇਦਾਰ, ਤੇ ਦੁਖੀ ਹੈ। ਹੈਰਾਨਗੀ ਦੀ ਗੱਲ ਹੈ, ਅੱਜ ਅਸੀਂ ਕਿੱਥੇ ਜਾ ਖਲੋਤੇ ਹਾਂ। ਆਨੰਦ ਕਾਰਜ ਹੋ ਰਹੇ ਨੇ, ਗ੍ਰੰਥੀ ਸਿੰਘ ਅਰਦਾਸ ਕਰਦਾ ਹੈ, ਸੱਚੇ ਪਾਤਸ਼ਾਹ ਬੱਚਿਆਂ ਦੇ ਸਿਰ ਤੇ ਹੱਥ ਰੱਖਿਓ, ਇਹਨਾਂ ਨੂੰ ਸਰੀਰਕ ਤੰਦਰੁਸਤੀਆਂ ਬਖਸ਼ਿਓ। ਅਰਦਾਸ 'ਚ ਆਪਾਂ ਕਹਿੰਦੇ ਹਾਂ ਆਨੰਦ ਕਾਰਜਾਂ ਵੇਲੇ। ਤੇ ਜਦੋਂ ਵਿਆਹ ਦੀ ਤਰੀਕ ਬੰਨੀ ਜਾਂਦੀ, ਉਦੋਂ ਪਹਿਲਾਂ ਕਿਹਾ ਹੁੰਦਾ ਹੈ ਵੀ ਮੁਰਗੇ ਤੇ ਬੱਕਰੇ ਬਣਾਉਣੇ ਨੇ, ਮੀਟ ਨਾਲ ਭਾਈ ਰੋਟੀ ਦੇਣੀ ਹੈ ਬਰਾਤ ਨੂੰ। ਉਹ ਸੱਜਣੋ, ਕੀ ਰੋਜ਼ ਤੁਸੀਂ ਇਹੋ ਜਿਹੀਆਂ ਚੀਜ਼ਾਂ ਖਾ ਕੇ ਸੌਂਦੇ ਹੋ? ਆਪਣੇ ਘਰ 'ਚ ਵੀ ਰੋਜ਼ ਤੁਸੀਂ ਮੀਟ ਖਾਂਦੇ ਹੋ। ਸਤਿਗੁਰੂ ਪਾਤਸ਼ਾਹ ਜੀ ਨੇ ਕਿੰਨਾ ਕੁਝ ਦਿੱਤਾ ਸਾਨੂੰ ਖਾਣ ਪੀਣ ਵਾਸਤੇ। ਜਿਹੜੀ ਗਾਂ ਨਾ ਗਾਂ, ਤੁਸੀਂ ਉਹਦੇ ਮੂਹਰੇ ਭਾਵੇਂ ਛੱਤੀ ਪ੍ਰਕਾਰ ਦਾ ਮੀਟ ਰੱਖ ਦਿਓ, ਖਾਊਗੀ ਨਹੀਂ। ਜਿਹੜਾ ਸ਼ੇਰ ਹੈ ਉਹ ਘਾਹ ਨਹੀਂ ਖਾਊਗਾ, ਤੁਸੀਂ ਜਿੰਨਾ ਮਰਜ਼ੀ ਉਹਦੇ ਮੂਹਰੇ ਘਾਹ ਰੱਖ ਦਿਓ, ਉਹ ਮਾਸ ਖਾਊਗਾ। ਤੇ ਤੁਸੀਂ ਤਾਂ ਉਹਨਾਂ ਜਾਨਵਰਾਂ ਤੋਂ ਵੀ ਗਿਰੇ ਹੋਏ ਹੋ, ਤੁਸੀਂ ਤਾਂ ਜਿਹੜੀ ਚੀਜ਼ ਹੱਥ ਆ ਗਈ ਉਹੀ ਖਾਈ ਜਾਂਦੇ ਹੋ। ਕੜਾਹ ਪ੍ਰਸ਼ਾਦ ਦੀ ਦੇਗ ਵੀ ਲੈ ਲਈ ਸਤਿਗੁਰੂ ਜੀ ਦੇ ਕੋਲੋਂ, ਉੱਥੇ ਜਾ ਕੇ ਬਾਹਰ ਜਾ ਕੇ ਪੁੱਛ ਰਹੇ ਹੋ ਅੱਜ ਆਮਲੇਟ ਬਣਿਆ? ਤੂੰ ਤਾਂ ਛੱਡਦਾ ਹੀ ਕੁਛ ਨਹੀਂ। ਉਧਰ ਕੜਾਹ ਪ੍ਰਸ਼ਾਦ ਦੀ ਦੇਗ ਵੀ ਛਕ ਲਈ ਤੇ ਦੂਜੇ ਪਾਸੇ ਮਾਸ ਦੀ ਵੀ ਉਮੀਦ ਰੱਖੀ ਬੈਠਾ। ਹੁਣ ਤੂੰ ਅਰਦਾਸ ਕਰਾ ਰਿਹਾ ਭਾਈ ਸਾਹਿਬ ਤੋਂ, ਭਾਈ ਸਾਹਿਬ ਕਹਿ ਰਹੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਸਾਡੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਤੁਹਾਡੇ ਬੱਚੇ ਅਸੀਂ ਛੱਡਣੇ ਨਹੀਂ। ਹਜ਼ਾਰ ਹਜ਼ਾਰ ਮੁਰਗਾ ਵੱਢ ਕੇ ਉਹ ਖਾ ਲੈਣਾ, ਬੱਕਰੇ ਵੱਢ ਕੇ ਖਾ ਲੈਣੇ ਆ, ਉਹ ਨਹੀਂ ਅਸੀਂ ਛੱਡਣੇ, ਸਾਡੇ ਬੱਚਿਆਂ ਦਾ ਸਾਨੂੰ ਫਿਕਰ ਹੈ। ਸਤਿਗੁਰੂ ਪਾਤਸ਼ਾਹ ਜੀ ਤੁਸੀਂ ਕਿਰਪਾ ਕਰੋ, ਕੋਈ ਐਸੀ ਰੀਤ ਸਮਝਾ ਦਿਓ, ਐਸੀ ਮਰਜ਼ਾਦਾ ਸਮਝਾ ਦਿਓ, ਐਸਾ ਗਿਆਨ ਦਿਓ ਜਿਹਦੇ ਨਾਲ ਇਹਨਾਂ ਗੱਲਾਂ ਦਾ ਦੀ ਸਮਝ ਆ ਜਾਵੇ।
ਹੁਣ ਇਹ ਗੱਲਾਂ ਗੁਰੂ ਕੇ ਗਿਆਨ ਵਿੱਚੋਂ ਸਾਨੂੰ ਮਿਲਣੀਆਂ। ਸਤਿਗੁਰੂ ਜੀ ਕਿਰਪਾ ਕਰਕੇ ਨਾ ਗੁਰਬਾਣੀ ਦੇ ਵਿੱਚ ਇੱਕ ਇੱਕ ਗੱਲ ਤੇ ਉਹ ਇਸ਼ਾਰਾ ਕਰਦੇ ਨੇ ਵੀ ਆਹ ਕਰਨਾ ਹੈ, ਆਹ ਨਹੀਂ ਕਰਨਾ। ਸੇਠ ਨਾ ਇੱਕ ਕਿਸੇ ਮਹਾਂਪੁਰਸ਼ਾਂ ਨੂੰ ਘਰ ਲੈ ਗਿਆ। ਹੁਣ ਮਹਾਂਪੁਰਸ਼ ਤਾਂ ਬੰਦਗੀ ਕਰੀ ਜਾ ਰਹੇ ਨੇ। ਉਹ ਸਵੇਰੇ ਉੱਠੇ ਨਿਤਨੇਮ ਕਰ ਤੇ ਸੇਠ ਦੂਜੇ ਪਾਸੇ ਬੈਠਾ ਕਹੀ ਜਾਂਦਾ, ਬਹੁਤ ਘਾਟਾ ਪੈ ਗਿਆ, ਬੜਾ ਘਾਟਾ ਪੈ ਗਿਆ, ਬਹੁਤ ਘਾਟਾ ਪੈ ਗਿਆ, ਬੜਾ ਘਾਟਾ ਪੈ ਗਿਆ। ਮਹਾਂਪੁਰਸ਼ਾਂ ਨੇ ਉਹਦੇ ਧਰਮ ਪਤਨੀ ਨੂੰ ਕੋਲ ਬੁਲਾਇਆ, ਕਹਿਣ ਲੱਗੇ ਬੀਬਾ ਕੀ ਗੱਲ ਹੋ ਗਈ? ਇਹ ਰਾਤ ਤੋਂ ਹੀ ਲੱਗਿਆ ਇਹੀ ਗੱਲ ਕਰਨ, ਬਹੁਤ ਘਾਟਾ ਪੈ ਗਿਆ, ਬਹੁਤ ਘਾਟਾ ਪੈ ਗਿਆ। ਉਹ ਕਹਿਣ ਲੱਗੇ ਮਹਾਂਪੁਰਸ਼ੋ, ਇਹਨੇ ਕੋਈ ਕਾਰੋਬਾਰ ਸ਼ੁਰੂ ਕੀਤਾ ਸੀ, ਉਸ ਕਾਰੋਬਾਰ ਦੇ ਵਿੱਚ ਪੰਜ ਲੱਖ ਬਚਣਾ ਸੀ ਪਰ ਤਿੰਨ ਹੀ ਬਚਿਆ। ਮਹਾਂਪੁਰਸ਼ ਕਹਿਣ ਲੱਗੇ ਤਿੰਨ ਤਾਂ ਬਚ ਗਿਆ, ਫਿਰ ਘਾਟਾ ਕੀ ਪੈ ਗਿਆ, ਤਿੰਨ ਤਾਂ ਬਚਿਆ ਹੈ। ਕਹਿਣ ਲੱਗੇ ਨਹੀਂ ਜੀ, ਬਸ ਉਹੀ ਇਹਦੇ ਦਿਮਾਗ 'ਤੇ ਗੱਲ ਚੜ੍ਹੀ ਪਈ ਹੈ, ਇਹ ਕਹਿੰਦਾ ਸੀ ਪੰਜ ਲੱਖ ਬਚ ਜੂਗਾ, ਬਚਿਆ ਤਿੰਨ ਲੱਖ ਹੀ। ਅਸੀਂ ਜ਼ਿੰਦਗੀ ਦੇ ਵਿੱਚ ਕਿੰਨੇ ਸਵਾਸਾਂ ਦਾ ਰੋਜ਼ ਘਾਟਾ ਉਹਨੇ ਕਦੇ ਸੋਚਿਆ ਹੀ ਨਹੀਂ, ਕਦੇ ਨਹੀਂ ਕਿਹਾ ਵੀ ਸਾਨੂੰ ਘਾਟਾ ਪੈ ਰਿਹਾ। ਮਹਾਂਪੁਰਸ਼ ਕਹਿਣ ਲੱਗੇ ਸਵੇਰ ਤੋਂ ਜਿਹੜੀ ਗੱਲ 'ਚ ਲੱਗਿਆ ਜੇ ਉਹਨਾਂ ਕੁ ਸਮਾਂ ਬੰਦਗੀ ਵੱਲ ਲਾ ਲੈਂਦਾ, ਸਵਾਸਾਂ ਦਾ ਘਾਟਾ ਤਾਂ ਨਾ ਪੈਂਦਾ ਨਾ। ਇਸ ਕਰਕੇ ਅਸੀਂ ਕੁਰਾਹੇ ਪਏ ਹੋਏ ਹਾਂ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇੱਕ ਸਿੱਖ ਨੂੰ ਇਹੋ ਗੱਲ ਕਹੀ ਸੀ, ਉਹ ਰੋਜ਼ ਸਤਿਗੁਰੂ ਜੀ ਦਾ ਉਪਦੇਸ਼ ਸੁਣਦਾ, ਸਤਸੰਗਤ ਕਰਦਾ, ਤੇ ਜਦੋਂ ਸਤਿਗੁਰੂ ਜੀ ਕਹਿੰਦੇ ਭਾਈ ਪੰਗਤ 'ਚ ਬੈਠ ਕੇ ਪ੍ਰਸ਼ਾਦਾ ਛਕੋ, ਭਾਈ ਜੋਧ ਸੀ ਉਹਦਾ ਨਾਮ, ਤੇ ਉਦੋਂ ਕਹਿ ਦਿੰਦਾ ਵੀ ਉੱਥੇ ਤਾਂ ਗਰੀਬ ਬੈਠੇ ਹੋਣੇ ਆ, ਉੱਥੇ ਮੈਲੇ ਕੁਚੈਲੇ ਕੱਪੜਿਆਂ ਵਾਲੇ ਬੈਠੇ ਆ, ਆਪਣੇ ਆਪ ਨੂੰ ਵੱਡਾ ਹੋਣ ਦਾ ਮਾਣ ਸੀ ਉਹਨੂੰ, ਪ੍ਰਸ਼ਾਦਾ ਨਾ ਛਕਦਾ। ਸਤਿਗੁਰੂ ਪਾਤਸ਼ਾਹ ਜੀ ਜਾਣੀ ਜਾਣ ਸਨ। ਕਹਿਣ ਲੱਗਾ ਪਾਤਸ਼ਾਹ ਜੀ ਅੰਦਰੋਂ ਮਨ ਜਿਹੜਾ ਨਾ ਦੁਖੀ ਰਹਿੰਦਾ ਹੈ, ਸਤਸੰਗਤ ਵੀ ਕਰਦੇ। ਪਾਤਸ਼ਾਹ ਜੀ ਕਹਿਣ ਲੱਗੇ ਅਜੇ ਤੇਰੇ ਮਨ 'ਚ ਜਿਹੜਾ ਹੰਕਾਰ ਆ ਨਾ, ਉਹ ਹੰਕਾਰ ਦੀ ਮੈਲ ਜਿਹੜੀ ਤੈਨੂੰ ਦੁਖੀ ਕਰ ਰਹੀ ਹੈ। ਕਹਿਣ ਲੱਗਾ ਪਾਤਸ਼ਾਹ ਫਿਰ ਕੀ ਕਰਾਂ? ਸਤਿਗੁਰੂ ਜੀ ਕਹਿਣ ਲੱਗੇ ਉਹਨੂੰ ਕੱਢ। ਗਿਆ ਸੰਗਤ ਵਿੱਚ। ਅੱਜ ਜਦੋਂ ਸੰਬੋਧਨ ਹੋ ਰਿਹਾ ਸੀ ਨਾ, ਤੇ ਸਤਿਗੁਰੂ ਜੀ ਇਹੋ ਹੀ ਕਹਿ ਕਹਿ ਰਹੇ ਸਨ ਵੀ ਜੇ ਤੂੰ ਨਫ਼ਰਤ ਕਰੇਗਾ ਨਾ, ਅੰਦਰ ਵਿਕਾਰਾਂ ਦੀ ਮੈਲ ਲੈ ਕੇ ਆਵੇਂਗਾ, ਹਉਮੈ ਤੈਨੂੰ ਤੰਗ ਹੀ ਕਰੂਗੀ। ਉਹਨੇ ਸੋਚਿਆ ਵੀ ਚੱਲ ਅੱਜ ਸੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ। ਉੱਥੇ ਜਾ ਕੇ ਫਿਰ ਮਨ ਬਦਲ ਗਿਆ, ਕਹਿਣ ਲੱਗਾ ਚਲੋ ਪ੍ਰਸ਼ਾਦਾ ਤਾਂ ਨਹੀਂ ਛਕਦੇ, ਉੱਥੇ ਬੈਠ ਕੇ ਭਾਂਡੇ ਮਾਂਜ ਲੈਂਦੇ। ਹੁਣ ਸਾਡੇ 'ਚ ਇੱਕ ਰਿਵਾਜ ਆ, ਅਸੀਂ ਜੇ ਭਾਂਡੇ ਵੀ ਮਾਂਜਣੇ ਆ ਤੇ ਨਾਲ ਮੋਬਾਇਲ ਵਾਲਿਆਂ ਨੂੰ ਕਹਿੰਦੇ ਫੋਟੋ ਖਿੱਚ ਕੇ ਪਾ ਦੇ ਨੈੱਟ 'ਤੇ, ਪਤਾ ਲੱਗੇ ਵੀ ਆਹ ਦੇਖੋ ਭਾਂਡੇ ਮਾਂਜੀ ਜਾਂਦਾ। ਸੇਵਾ ਨਹੀਂ, ਉਹ ਹਉਮੈ ਹੈ। ਹੁਣ ਜਦੋਂ ਜਾ ਕੇ ਭਾਈ ਜੋਧ ਭਾਂਡੇ ਫੜਿਆ ਕਰੇ ਕਿਸ ਤੋਂ ਮਾਂਜਣ ਵਾਸਤੇ, ਮਾੜੀ ਜਿਹੀ ਮਨ 'ਚ ਆਵੇ ਵੀ ਯਾਰ ਜੂਠੇ ਭਾਂਡੇ ਕਿਵੇਂ ਮਾਂਜਾਂ ਇਹਦੇ। ਐਂ ਕਰਦਾ ਕਰਦਾ ਜਦੋਂ ਮਾਂਜਣ ਲੱਗ ਪਿਆ, ਗੁਰੂ ਸਾਹਿਬ ਜੀ ਦੀ ਕਿਰਪਾ ਹੋ ਗਈ। ਫਿਰ ਭਾਂਡੇ ਮਾਂਜਦਾ ਮਾਂਜਦਾ ਨਾ ਇੱਕ ਦਿਨ ਤਾਂ ਸੁਰਤੀ ਜੁੜ ਗਈ, ਅੱਖਾਂ ਬੰਦ ਕਰਕੇ ਬਸ ਭਾਂਡੇ ਮਾਂਜੀ ਜਾ ਰਹੇ। ਮਾੜੀ ਮੋਟੀ ਕਿਤੇ ਜੂਠ ਰਹਿ ਜਾਂਦੀ ਹੈ ਨਾ, ਉਹ ਵੀ ਸਾਫ਼ ਕਰਦਾ ਤੇ ਹੁਣ ਜਿਹੜੀ ਵਿਕਾਰਾਂ ਦੀ ਮੈਲ ਲੱਗੀ ਸੀ ਨਾ, ਹਉਮੈ ਦੀ ਵੱਡਾਪਣ ਹੋਣ ਦੀ, ਉਹ ਵੀ ਲੱਥ ਗਈ। ਸਤਿਗੁਰੂ ਜੀ ਕਹਿਣ ਲੱਗੇ ਭਾਈ ਜੋਧ ਆ ਜਾ, ਹੁਣ ਬਰਤਨ ਤੂੰ ਸਾਫ਼ ਕਰ ਲਿਆ। ਕਹਿਣ ਲੱਗਾ ਪਾਤਸ਼ਾਹ ਹੋਰ ਸੇਵਾ ਕਰ ਲੈਣ। ਤੇ ਸਤਿਗੁਰੂ ਜੀ ਕਹਿੰਦੇ ਨਹੀਂ, ਹੁਣ ਬਰਤਨ ਸਾਫ਼ ਹੋ ਗਿਆ, ਆ ਤੇਰੀ ਡਿਊਟੀ ਲਾਉਂਦੇ ਆ, ਤੂੰ ਗੁਰਮਤਿ ਦਾ ਪ੍ਰਚਾਰ ਕਰਨਾ, ਤੂੰ ਪੜ੍ਹਿਆ ਲਿਖਿਆ ਤੇ ਤੇਰੇ ਪ੍ਰਚਾਰ ਦੇ ਨਾਲ ਛੇਤੀ ਸੰਗਤਾਂ ਜੁੜਨਗੀਆਂ ਗੁਰੂ ਘਰ ਦੇ ਨਾਲ, ਤੂੰ ਗੁਰਮਤਿ ਦਾ ਪ੍ਰਚਾਰ ਕਰ। ਉਹਨੂੰ ਪ੍ਰਚਾਰਕ ਥਾਪਤਾ। ਇਸ ਕਰਕੇ ਮਨ ਨਿਮਾਣਾ ਜਿਹੜਾ ਨਾ, ਉਹ ਸਭ ਕੁਛ ਪ੍ਰਾਪਤ ਕਰ ਲੈਂਦਾ। ਤੇ ਜਦੋਂ ਮਨ ਹੰਕਾਰੀ ਹੋ ਜੇ, ਫਿਰ ਦਰ ਦਰ ਦੀਆਂ ਠੋਕਰਾਂ ਨੂੰ ਆਪਾਂ ਦੇਖੋ ਨਾ, ਧੌਣ ਉੱਚੀ ਕਰਕੇ ਤਾਂਹ ਨੂੰ ਤੁਰ ਕੇ ਦੇਖਿਓ, ਪੈਰਾਂ ਥੱਲੇ ਠੇਡੇ ਵੱਜਣਗੇ। ਥੋੜ੍ਹਾ ਸ ਨੀਵਾਂ ਝਾਕ ਕੇ ਤੁਰੋਗੇ ਤੇ ਠੇਡਾ ਨਹੀਂ ਵੱਜੂਗਾ, ਬਚ ਜਾਵਾਂਗੇ, ਦੇਖ ਲਾਂਗੇ ਟੋਆ ਟਿੱਬਾ ਕਿਵੇਂ ਹੈ, ਅੱਗੇ ਥਾਂ ਸਾਫ਼ ਹੈ। ਤੇ ਜੇ ਧੌਣ ਉੱਚੀ ਕਰਕੇ ਤੁਰ ਕੇ ਦੇਖਿਓ ਤੇ ਠੇਡੇ ਹੀ ਠੇਡੇ ਵੱਜਦੇ ਜਾਣੇ ਰਾਹ 'ਚ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਮੇਸ਼ਾ ਨਿਮਾਣਾਪਣ ਹਿਰਦੇ ਵਿੱਚ ਰੱਖ ਤੇ ਇਹ ਆਊਗਾ ਗੁਰੂ ਦੀ ਸੇਵਾ 'ਚ। ਆਓ ਆਪਾਂ ਅੱਜ ਦੇ ਹੁਕਮ ਵਿੱਚੋਂ ਵੀ ਸਤਿਗੁਰੂ ਜੀ ਕਹਿੰਦੇ ਭਾਈ ਬੇਨਤੀ ਕਰ ਸਤਿਗੁਰੂ ਜੀ ਦੇ ਚਰਨਾਂ 'ਚ, ਪਾਤਸ਼ਾਹ ਕਿਰਪਾ ਕਰੋ, ਕੋਈ ਇਹੋ ਜਿਹੀ ਕਿਰਤ, ਇਹੋ ਜਿਹਾ ਕੰਮ, ਇਹੋ ਜਿਹਾ ਗਿਆਨ ਦਿਓ ਜਿਹਦੇ ਨਾਲ ਮਨ ਨਿਮਾਣਾ ਹੋ ਜਾਵੇ। ਇੱਕ ਵਾਰ ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜੋ, ਗੱਜ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਸੋਰਠ ਮਹੱਲਾ ਪੰਜਵਾਂ ਪੰਜ ਪਦਾ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਇਹ ਸੋਰਠ ਰਾਗ ਦਾ ਸ਼ਬਦ ਹੈ ਤੇ ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਉਹਨਾਂ ਦੇ ਰਸਨਾ ਚੋਂ ਉਚਾਰਨ ਹੋਇਆ। ਪੰਜ ਪਦਾ, ਪੰਜ ਪਦਾਂ ਵਾਲਾ, ਪੰਜ ਹਿੱਸਿਆਂ ਵਾਲਾ ਇਹ ਸ਼ਬਦ ਹੈ। ਕੋਈ ਦੋ ਪਦਾ ਹੁੰਦਾ ਹੈ, ਕੋਈ ਚਾਰ ਪਦਾ ਹੁੰਦਾ ਹੈ, ਇਹ ਪੰਜ ਪਦਾ ਸ਼ਬਦ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਨੇ। ਬਿਨਸੇ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ। ਆ ਜਿਹੜੀ ਮੇਰ ਤੇਰ ਜੀ ਹੈ, ਆ ਮੇਰਾ ਹੈ, ਆ ਬਗਾਨਾ ਹੈ, ਇਹ ਅੰਦਰੋਂ ਖਤਮ ਹੋ ਜੇ। ਪਾਤਸ਼ਾਹ ਜੀ ਤੁਸੀਂ ਕਿਰਪਾ ਕਰੋ, ਜਿਹੜੀ ਆਪਣੇ ਆਪਣਨ ਦਾ ਨਾ ਆ ਮੇਰ ਸਾਡਾ ਹੈ, ਇਹ ਮੋਹ ਜਿਹੜਾ ਅੰਦਰੋਂ ਇਹ ਖਤਮ ਹੋ ਜੇ, ਐਸੀ ਬਖਸ਼ਿਸ਼ ਕਰ ਦਿਓ। ਸੰਤੋ ਇਹਾ ਬਤਾਵੋ ਕਾਰੀ। ਸਤਿਗੁਰੂ ਜੀ ਸਤਸੰਗੀਓ ਕਿਰਪਾ ਕਰੋ, ਕੋਈ ਇਹੋ ਜਿਹੀ ਕਾਰੀ, ਕਾਰੀ ਹੁੰਦੀ ਕਿਰਤ, ਕੋਈ ਇਹੋ ਜਿਹਾ ਗਿਆਨ ਦਿਓ, ਇਹੋ ਜਿਹਾ ਕੰਮ ਦਿਓ ਜਿਹਦੇ ਨਾਲ ਅੰਦਰੋਂ ਨਾ ਮਨ ਨਿਮਾਣਾ ਹੋ ਜਾਵੇ। ਜੇ ਤਾਂ ਹਉਮੈ ਗਰਭ ਨਿਵਾਰੀ, ਇਹ ਤਾਂ ਜਿੱਥੇ ਜਿਹੜਾ ਕੰਮ ਕਰਨ ਦੇ ਨਾਲ ਅੰਦਰੋਂ ਹਉਮੈ ਖਤਮ ਹੋ ਜਾਵੇ, ਐਸ ਐਸੀ ਕਿਰਪਾ ਕਰੋ। ਰਹਾਉ ਸਰਬ ਭੂਤ ਪਾਰ ਬ੍ਰਹਮ ਕਰ ਮਾਨਿਆ, ਹੋਵਾਂ ਸਗਲ ਦੇ ਨਾਰੀ। ਐਸੀ ਕਿਰਪਾ ਕਰ ਦਿਓ ਮੈਨੂੰ ਸਭਨਾਂ ਦੇ ਅੰਦਰੋਂ ਪਰਮੇਸ਼ਰ ਵਸਦਾ ਨਜ਼ਰ ਆਵੇ, ਮੈਂ ਸਾਰਿਆਂ ਦੇ ਚਰਨਾਂ ਦੀ ਧੂੜੀ ਹੋ ਜਾਵਾਂ, ਐਸੀ ਬਖਸ਼ਿਸ਼ ਕਰ ਦਿਓ। ਇਹ ਨਿਮਾਣਾ ਪੁੰਨ ਹੈ। ਆਪਾਂ ਕਦੇ ਵੀ ਇੱਕ ਗੱਲ ਨੂੰ ਬਹੁਤ ਦੂਰ ਰੱਖਿਆ ਹੋਇਆ ਹੈ। ਭਲਾ ਜੀ ਵਾਲੀ ਗੱਲ ਤਾਂ ਕਦੇ ਤੇ ਭੁੱਲਾ ਜੀ ਵਾਲੀ ਗੱਲ ਤਾਂ ਕਦੇ ਹਿਰਦੇ 'ਚ ਲਿਆਂਦੀ ਨਹੀਂ। ਰਾਜਾ ਆਲਾ ਸਿੰਘ, ਉਹਨਾਂ ਦੇ ਅਜੇ ਵੀ ਚੁੱਲ੍ਹੇ ਮਸ਼ਹੂਰ ਹੈ ਲੌਂਗੋਵਾਲ ਦੇ ਵਿੱਚ। ਰਾਜਾ ਆਲਾ ਸਿੰਘ ਦਾ ਲੰਗਰ ਚੱਲਦਾ ਹੁੰਦਾ ਸੀ ਇੱਥੇ, ਤੇ ਰਾਣੀ ਲੰਗਰ ਵਰਤਾ ਰਹੀ ਹੈ ਤੇ ਅੱਜ ਕਿਤੇ ਦਾਲ ਪਤਲੀ ਬਣ ਗਈ। ਦਾਲ ਵਰਤਾਉਂਦੇ ਨਿਹੰਗ ਸਿੰਘ ਬੈਠਾ ਸੀ, ਜਦੋਂ ਦਾਲ ਪਾਈ ਉਹ ਕਹਿਣ ਲੱਗਾ, ਬੀਬੀ ਮੈਂ ਦਾਲ ਦਾ ਕੀ ਕਰਾਂ, ਇਹ ਨਿਰਾ ਹੀ ਪਾਣੀ ਹੈ। ਤੇ ਰਾਣੀ ਆਪਦੇ ਰਾਜ ਭਾਗ ਦੇ ਹਉਮੈ ਦੇ ਵਿੱਚ ਕਹਿਣ ਲੱਗੀ, ਫਿਰ ਮੈਂ ਕੀ ਕਰਾਂ?
ਉਹ ਕਹਿਣ ਲੱਗਾ ਦਾਲ ਤਾਂ ਹੈ ਨਹੀਂ, ਇਹਦੇ ਦਾਲ ਤਾਂ ਹੈ ਨਹੀਂ, ਪਾਣੀ ਹੈ ਮੇਰਾ। ਕਹਿੰਦੀ ਮੇਰੇ ਸਿਰ 'ਚ ਪਾ ਦੇ। ਉਹਨੇ ਨਿਹੰਗ ਸਿੰਘ ਨੇ ਚੱਕੀ ਦਾਲ ਤੇ ਸਿਰ 'ਚ ਪਾ ਦਿੱਤੀ। ਉਹ ਜਦੋਂ ਰਾਜਾ ਆਲਾ ਸਿੰਘ ਕੋਲੇ ਗਏ, ਕਹਿਣ ਲੱਗੇ ਜੀ ਇਹਨੂੰ ਸਖਤ ਸਜ਼ਾ ਦਿਓ, ਇਹਨੇ ਦਾਲ ਮੇਰੇ ਸਿਰ 'ਤੇ ਪਾ ਦਿੱਤੀ। ਜਦੋਂ ਸਾਰੀ ਗੱਲ ਸੁਣੀ, ਰਾਜਾ ਆਲਾ ਸਿੰਘ ਕਹਿਣ ਲੱਗੇ ਅਜੇ ਤੱਕ ਨਾ ਰਾਣੀ ਸਾਹਿਬਾ ਤੇਰੇ ਅੰਦਰੋਂ ਨਾ ਹਉਮੈ ਨਹੀਂ ਗਈ। ਆਪਾਂ ਸੇਵਾ ਕਰਨ ਆਏ ਹਾਂ, ਆਪਾਂ ਲੰਗਰ ਬਣਾ ਕੇ ਲੋਕਾਂ ਨੂੰ ਛਕਾਉਣਾ। ਜੇ ਤੈਨੂੰ ਕਹਿ ਦਿੱਤਾ ਸੀ ਤੂੰ ਕਹਿ ਭਲਾ ਜੀ, ਜੇ ਤੈਨੂੰ ਇਹ ਨਹੀਂ ਕਹਿ ਦਿੱਤਾ ਸੀ ਦਾਲ 'ਚ ਪਾਣੀ ਜ਼ਿਆਦਾ ਹੈ, ਤੂੰ ਕਹਿ ਦਿੰਦੀ ਭਲਾ ਜੀ। ਇਹ ਸਿੱਖਿਆ ਲੈ ਭਲਾ ਜੀ ਕਹਿਣ ਵਾਲੀ। ਤੇ ਜੇ ਅਜੇ ਹਉਮੈ ਹੀ ਹੈ ਫਿਰ ਤਾਂ ਸੇਵਾ ਕੀਤੀ ਦਾ ਵੀ ਕੀ ਫਾਇਦਾ ਹੋਣਾ। ਅੱਜ ਅਸੀਂ ਜ਼ਿਆਦਾਤਰ ਹਉਮੈ 'ਚ ਸੇਵਾ ਕਰਦੇ ਹਾਂ ਤੇ ਲੋਕ ਦੇਖਣ, ਲੋਕ ਕਹਿਣ ਵੀ ਵਾਹ ਵੀ ਵਾਹ ਕਿੱਡਾ ਸੇਵਾਦਾਰ ਹੈ, ਝਾੜੂ ਮਾਰੀ ਜਾਂਦਾ, ਜੋੜੇ ਸਾਫ਼ ਕਰੀ ਜਾਂਦਾ। ਅਜੇ ਅਸੀਂ ਇਹ ਦੇਖਦੇ ਹਾਂ ਜਦੋਂ ਮਾੜੀ ਜਿਹੀ ਸੇਵਾ ਕਰਨ ਲੱਗਦੇ ਇੱਧਰ ਉੱਧਰ ਦੇਖਦੇ ਹਾਂ, ਕੋਈ ਸਾਨੂੰ ਦੇਖੇ ਤੇ ਕਹੇ ਵਾਹ ਵੀ ਵਾਹ ਜੋੜਿਆਂ ਦੀ ਸੇਵਾ ਕਰ ਰਿਹਾ, ਕਿੱਡਾ ਵੱਡਾ ਸੇਵਾਦਾਰ ਹੈ। ਹਉਮੈ ਨੂੰ ਕੱਢਣਾ ਤੇ ਹਉਮੈ ਉਦੋਂ ਬਾਅਦ ਇਕੱਠੀ ਹੋ ਜਾਂਦੀ। ਇੱਕ ਭਾਉ ਲਾਤੀ ਨਾਤੀ ਇੱਕ ਭਾਉ ਲੱਥੀ ਨਹਾਤਿਆਂ ਦੋਏ ਭਾਉ ਚੜ੍ਹੀ ਇਸ ਹੋਰ। ਕਿਤੇ ਤਾਂ ਮਾੜਾ ਮੋਟਾ ਲੈਣਾ ਸੀ ਵਿਕਾਰਾਂ ਦੀ ਮੈਲ ਸੇਵਾ ਕਰਕੇ, ਤੇ ਉਦੋਂ ਦੁੱਗਣੀ ਹੋਰ ਚੜ੍ਹਾ ਲਈ। ਮੈਂ ਮੇਰੇ ਵਰਗਾ ਕੋਈ ਹੋਊ ਕੋਈ ਸੇਵਾ ਕਰਦਾ ਹੋਵੇ ਇੰਨੀ? ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨਿਮਾਣਾ ਬਣ ਕੇ ਸੇਵਾ ਕਰ, ਸੱਤ ਕਹਿ ਕੇ ਸੇਵਾ ਕਰ। ਸੱਚੇ ਪਾਤਸ਼ਾਹ ਤੂੰ ਕਿਰਪਾ ਕੀਤੀ, ਮੈਨੂੰ ਆਹ ਸੇਵਾ ਬਖਸ਼ੀ ਹੈ। ਹੁਣ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਕਿਰਪਾ ਕਰ ਦਿਓ, ਮੈਂ ਸਾਰਿਆਂ ਦੇ ਚਰਨਾਂ ਦੀ ਧੂੜੀ ਹੋ ਜਾ, ਇਹੋ ਜਿਹੀ ਬਖਸ਼ਿਸ਼ ਮੰਗੋ ਗੁਰੂ ਦੇ ਕੋਲੋਂ। ਪੇਖਿਓ ਪ੍ਰਭ ਜੀਓ ਆਪਣੇ ਸੰਗੇ ਚੂਕੇ ਭੀਤ ਪਰਮਾਰੀ, ਮੈਨੂੰ ਪਰਮੇਸ਼ਰ ਨਾ ਅੰਗ ਸੰਗ ਵਸਦਾ ਨਜ਼ਰ ਆਵੇ, ਐਸੀ ਕਿਰਪਾ ਕਰੋ। ਇਹ ਭਰਮ ਦੀ ਦੀਵਾਰ ਅੰਦਰੋਂ ਖਤਮ ਹੋ ਜਾਵੇ। ਔਖਦ ਨਾਮ ਨਿਰਮਲ ਜਲ ਅੰਮ੍ਰਿਤ ਪਾਈਐ ਗੁਰਦੁਆਰੀ। ਇਹ ਹਉਮੈ ਦੀ ਜਿਹੜੀ ਦਵਾਈ ਹੈ ਨਾ, ਉਹ ਨਾਮ ਹੈ, ਨਿਰਮਲ ਜਲ, ਜਿਹਦੇ ਨਾਲ ਧੋਤਿਆਂ ਅੰਦਰੋਂ ਵਿਕਾਰਾਂ ਦੀ ਮੈਲ ਜਾ ਸਕਦੀ। ਅੰਮ੍ਰਿਤ ਹੈ ਉਹ, ਉਹ ਅੰਦਰੋਂ ਜਿਹੜੀ ਹਉਮੈ ਦੀ ਵਿਉ ਆ ਨਾ, ਉਹਨੂੰ ਖਤਮ ਕਰਦਾ। ਕਹੋ ਨਾਨਕ ਜਿਸ ਮਸਤਕ ਲਿਖਿਆ ਤਿਸ ਗੁਰ ਮਿਲ ਰੋਗ ਬਿਦਾਰੀ। ਜਿਹਦੇ ਮੱਥੇ ਤੇ ਲਿਖਤਾ ਨਾ, ਜਿਹਦੇ ਭਾਗਾਂ ਵਿੱਚ ਗੁਰੂ ਨੇ ਲਿਖਤਾ, ਉਹ ਫਿਰ ਗੁਰੂ ਨੂੰ ਮਿਲ ਕੇ ਨਾ ਤੇ ਆਪਣੇ ਅੰਦਰੋਂ ਜਿਹੜੀ ਹਉਮੈ ਦਾ ਰੋਗ ਹੈ, ਇਹਨੂੰ ਕੱਟ ਲੈਂਦਾ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਜਿਹਦੇ ਪੂਰਬਲੇ ਚੰਗੇ ਭਾਗ ਜਗਦੇ ਨਾ, ਉਹ ਗੁਰੂ ਪਾਤਸ਼ਾਹ ਜੀ ਦੀ ਲੜ ਲੱਗਦਾ, ਸੱਚੇ ਪਾਤਸ਼ਾਹ ਕਰੋ ਕਿਰਪਾ, ਮੈਨੂੰ ਆਪਣੀ ਸੇਵਾ ਚ ਲਾ ਲਓ, ਮੈਨੂੰ ਗੁਰਬਾਣੀ ਨਾਲ ਜੋੜ ਲਓ। ਉਹ ਫਿਰ ਜਦੋਂ ਇਸ ਤਰ੍ਹਾਂ ਨਿਮਰਤਾ ਸਹਿਤ ਬੇਨਤੀ ਕਰਦਾ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਉਹਦੀ ਬਾਂਹ ਫੜਦੇ ਨੇ। ਗੁਰ ਮੈਂ ਗੁਰੂ ਨੂੰ ਮਿਲ ਕੇ ਨਾ ਤੇ ਆਪਣੇ ਅੰਦਰੋਂ ਹਉਮੈ ਰੂਪੀ ਰੋਗ ਨੂੰ ਖਤਮ ਕਰ ਲੈਂਦਾ ਹੈ। ਤੇ ਇਹਨੂੰ ਕੱਟਣ ਦਾ ਇੱਕੋ ਤਰੀਕਾ ਪਰਮੇਸ਼ਰ ਦੀ ਬੰਦਗੀ, ਸੇਵਾ ਤੇ ਸਿਮਰਨ, ਇਹ ਦੋ ਚੀਜ਼ਾਂ ਜਿਹੜੀਆਂ ਹੈ, ਸੇਵਾ ਨਿਮਰਤਾ ਲਿਆਉਂਦੀ ਹੈ ਤੇ ਸਿਮਰਨ ਅੰਦਰੋਂ ਵਿਕਾਰਾਂ ਨੂੰ ਕੱਟਦਾ ਹੈ। ਅੱਛਾ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਣ, ਚੜ੍ਹਦੀਆਂ ਕਲਾ ਦਾ ਜੀਵਨ ਬਖਸ਼ਿਸ਼ ਕਰਨ, ਤਾਂ ਕਿ ਗੁਰੂ ਪਾਤਸ਼ਾਹ ਜੀ ਤੋਂ ਗਿਆਨ ਦੀ ਰੋਸ਼ਨੀ ਲੈ ਕੇ ਅਗਿਆਨ ਵਿੱਚ ਭਟਕਦੇ ਹੋਏ ਜਿਹੜੇ ਹੈ ਉਹ ਕੁਰਾਹੇ ਪਏ ਹੋਏ ਸਹੀ ਰਸਤੇ ਪੈ ਸਕੀਏ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।